ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਗੁਰਾਇਆ, ਸਰਪੰਚ ਰਹੀਮਾਬਾਦ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਗੁਰਦਾਸਪੁਰ। ਮੇਰੇ ਵੱਲੋਂ ਪੰਜਾਬ ਟੂਡੇ ਦੀ ਸਮੁੱਚੀ ਟੀਮ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵਾਂ, ਬੱਚੇ, ਬਜ਼ੁਰਗਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਕਰੇ ਕਿ ਇਹ ਤਿਉਹਾਰ ਤੁਹਾਡੇ ਵਾਸਤੇ ਜਿਹੜਾ ਖੁਸ਼ੀਆਂ ਖੇੜੇ ਲੈ ਕੇ ਆਵੇ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਮੇਰੇ ਅਹ, ਨੌਜਵਾਨਾਂ ਬੱਚਿਆਂ ਨੂੰ ਔਰ ਸਾਰਿਆਂ ਨੂੰ ਕਿ ਇਹ ਦੀਵਾਲੀ ਜਿਹੜੀ ਅਸੀਂ ਪ੍ਰਦੂਸ਼ਣ ਰਹਿਤ ਜਿਹੜੀ ਮਨਾ ਕੇ ਤੇ ਆਪਾਂ ਵਾਤਾਵਰਨ ਨੂੰ ਜਿਹੜਾ ਬਚਾਉਣ ਦੇ ਵਿੱਚ ਵੀ ਯੋਗਦਾਨ ਪਾਈਏ ਔਰ ਆਪਣੀ ਜਿਹੜੀ ਅਗਲੀ ਪਨੀਰੀ ਹੈ ਉਹਨੂੰ ਵੀ ਇਹਨਾਂ ਗੱਲਾਂ ਨਾਲ ਪ੍ਰੇਰਿਤ ਕਰੀਏ, ਕਿਉਂਕਿ ਜੇ ਅੱਜ ਆਪਾਂ ਇਸ ਲੀਹ ਤੇ ਤੁਰਾਂਗੇ ਤੇ ਤਾਂ ਹੀ ਕੱਲ ਨੂੰ ਸਾਡੇ ਬੱਚੇ ਜਿਹੜੇ ਇਹਨਾਂ ਗੱਲਾਂ ਨੂੰ ਸਮਝ ਪਾਉਣਗੇ। ਸੋ ਪ੍ਰਮਾਤਮਾ ਕਰੇ ਕਿ ਇਹ ਦੀਵਾਲੀ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਆਪਾਂ ਆਪਣਾ ਜਿਹੜਾ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਵੀ ਅਸੀਂ ਜਿਹੜਾ ਜਿਹੜਾ ਜੋ ਬਣਦਾ ਯੋਗਦਾਨ ਪਾ ਸਕੀਏ ਤੇ ਗ੍ਰੀਨ ਦੀਵਾਲੀ ਮਨਾਈਏ, ਦੀਵੇ ਬਾਲੀਏ ਔਰ ਜਿਵੇਂ ਸਾਡਾ ਪੁਰਾਣਾ ਕਲਚਰ ਸੀਗਾ ਉਸੇ ਹਿਸਾਬ ਦੇ ਨਾਲ ਦੀਵਾਲੀ ਮਨਾਈਏ। ਇਹ ਪਟਾਕਿਆਂ, ਸ਼ੋਰ ਸ਼ਰਾਬਿਆਂ ਤੋਂ ਜਿਹੜਾ ਗੁਰੇਜ਼ ਕਰੀਏ ਤਾਂ ਕਿ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।